ਅਤੇ ਮੇਰੇ ਸਾਹਮਣੇ ਬੈਠ ਕੇ ਮੇਰੇ ਦੋਸਤੋ, ਮੈਂ ਅੱਜ ਕੁਝ ਹੋਰ ਬੋਲਣਾ ਸੀਗਾ, ਪਰ ਉਰੇ ਆ ਕੇ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਅੱਜ Nari diwas ਦੇ ਉੱਤੇ ਪ੍ਰੋਗਰਾਮ ਹੈ, ਤਾਂ ਮੈਂ ਫਿਰ ਬੋਲਣ ਦਾ ਇਰਾਦਾ ਵੀ ਆਪਦਾ ਬਦਲ ਲਿਆ। ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਪਹਿਲਾਂ, ਸਾਡੀ 50% ਆਬਾਦੀ ਇਸਤਰੀਆਂ ਦੀ ਹੈ, ਪਰ ਉਹਦੇ ਹੱਕਾਂ ਹਕੂਕਾਂ ਵਾਸਤੇ ਸਮੇਂ-ਸਮੇਂ ਤੇ ਬੜੀਆਂ ਜੱਦੋ-ਜਹਿਦਾਂ ਹੁੰਦੀਆਂ ਰਹੀਆਂ। ਜੇ ਮੈਂ ਕਹਾਂ, ਸਭ ਤੋਂ ਪਹਿਲੀ ਜਿਹਦੀ ਜੱਦੋ-ਜਹਿਦ ਸੀਗੀ, ਮਹਾਤਮਾ ਜੋਤੀਰਾਓ ਫੂਲੇ ਨੇ ਸ਼ੁਰੂ ਕੀਤੀ। ਸ਼ਾਇਦ ਤੁਹਾਨੂੰ ਮਹਾਤਮਾ ਜੋਤੀਰਾਓ ਫੂਲੇ ਬਾਰੇ ਕਾਫੀ ਬੰਦਿਆਂ ਨੂੰ ਪਤਾ ਹੋਊਗਾ। ਤੇ ਉਦੋਂ ਇਸਤਰੀਆਂ ਨੂੰ ਪੜ੍ਹਾਉਣਾ ਜਿਹੜਾ ਸੀਗਾ, ਇਸਤਰੀਆਂ ਨੂੰ ਪੜ੍ਹਾਉਣਾ ਬੜਾ ਪਾਪ ਸਮਝਿਆ ਜਾਂਦਾ ਸੀ ਵੀ ਇਹ ਹਿੰਦੂ ਧਰਮ ਦੀ ਬੜੀ ਬਦਨਾਮੀ ਹੈ ਜੇ ਕੁੜੀਆਂ ਪੜ੍ਹ ਗਈਆਂ। ਉਹਨੇ ਸਭ ਤੋਂ ਪਹਿਲਾਂ ਕੀ ਕੀਤਾ? ਆਪਦੀ ਇਸਤਰੀ ਪੜ੍ਹਾਈ, ਜਨਾਨੀ ਪੜ੍ਹਾਈ ਆਪਦੀ। ਉਹਦੇ ਨਾਲ ਨਾਲ ਉਹ ਜਦੋਂ ਉਹਨੇ ਸਕੂਲ ਖੋਲ੍ਹਿਆ ਸਾਵਿਤਰੀ ਬਾਈ ਫੂਲੇ ਨੇ, ਤਾਂ ਉਰੇ ਦੇ ਉੱਚ ਜਾਤੀ ਦੇ ਲੋਕ ਜਿਹੜੇ ਹਿੰਦੂ ਧਰਮ ਨੂੰ ਮੰਨਦੇ ਸੀ, ਉਹਦੇ ਉੱਤੇ ਜਦੋਂ ਸਕੂਲ ਖੋਲ੍ਹਿਆ ਨਾ, ਉਹਨੂੰ ਜ਼ਮੀਨ ਨਹੀਂ ਸੀ, ਜਗ੍ਹਾ ਨਹੀਂ ਸੀ ਮਿਲਦੀ। ਉਹਦੇ ਬਾਪ ਨੂੰ ਕਿਹਾ ਵੀ ਇਹਨੂੰ ਹਟਾ ਲੈ, ਇਹ ਗਲਤ ਕੰਮ ਕਰ ਰਿਹਾ, ਇਸ ਧਰਮ ਦੇ ਖਿਲਾਫ ਕੰਮ ਕਰ ਰਿਹਾ। ਉਹਨੇ ਕੀ ਕੀਤਾ ਵੀ ਨਹੀਂ ਤਾਂ ਤੂੰ ਇਹਨੂੰ ਘਰੋਂ ਕੱਢ ਦੇ, ਨਹੀਂ ਤੈਨੂੰ ਅਸੀਂ ਆਪਦੇ ਪਰਿਵਾਰ ਚੋਂ ਜਿਹੜੇ ਹੈਗੇ, ਜਿਵੇਂ ਕਹਿੰਦੇ ਆ, ਤੇਰਾ ਸੋਸ਼ਲ ਬਾਈਕਾਟ ਕਰ ਦਿਆਂਗੇ। ਸਭ ਤੋਂ ਵੱਡੀ ਸਜ਼ਾ ਜਿਹੜੀ ਸਾਡੇ ਸਮਾਜ ਦੇ ਵਿੱਚ ਸੋਸ਼ਲ ਬਾਈਕਾਟ ਦੀ ਗਿਣੀ ਜਾਂਦੀ ਹੈ। ਫਾਂਸੀ ਦਾ ਇੱਕ ਦਿਨ ਆ ਕੇ ਕੰਮ ਖਤਮ ਹੋ ਜਾਂਦਾ ਨਾ। ਸਮਾਜ ਦੇ ਵਿੱਚ ਜਦੋਂ ਅਸੀਂ ਰੋਜ਼ ਵਿਚਰਨਾ ਹੈ, ਤਾਂ ਉਦੋਂ ਸਾਨੂੰ ਪਤਾ ਲੱਗਦਾ ਵੀ ਜਦੋਂ ਸਾਨੂੰ ਕੋਈ ਬੁਲਾਉਂਦਾ ਹੀ ਨਹੀਂ ਹੈਗਾ ਯਾਰ, ਆਹ ਸਾਡਾ ਤੁਹਾਨੂੰ ਦੱਸ ਕੇ ਹਟਿਆ ਵੀ ਸਾਡਾ ਪਰਿਵਾਰ ਹੈ, ਅਸੀਂ ਸਾਰੇ ਇੱਕ ਦੂਜੇ ਨਾਲ ਖੁਸ਼ੀ ਹੁੰਦੇ ਹਾਂ, ਗੱਲਾਂ ਕਰਦੇ ਹਾਂ, ਜਦੋਂ ਸਾਨੂੰ ਬੁਲਾਉਣਾ ਹੀ ਨਹੀਂ ਕਿਸੇ ਨੇ, ਬਾਈਕਾਟ ਹੋ ਗਿਆ। ਉਹਦੇ ਬਾਪ ਨੇ ਡਰਦੇ ਨੇ ਉਹਦਾ ਬਾਈਕਾਟ ਕਰਤਾ, ਉਹਨੂੰ ਘਰੋਂ ਕੱਢਤਾ ਵੀ ਜਾ ਵਗ ਜਾ ਜਿੱਥੇ ਜਾਣਾ, ਮੈਨੂੰ ਨਹੀਂ ਪਤਾ, ਮੇਰੇ ਘਰੇ ਨਾ ਰਹੀਂ। ਸਭ ਤੋਂ ਪਹਿਲਾਂ ਉਹਨੇ ਆਪਣੀ ਜਨਾਨੀ ਪੜ੍ਹਾਈ, ਇਸਤਰੀ ਸਾਵਿਤਰੀ ਬਾਈ ਫੂਲੇ। ਉਹਨੇ ਫਿਰ ਇੱਕ ਮੁਸਲਮਾਨਾਂ ਦੀ ਸੀ ਫਾਤਮਾ ਸ਼ੇਖ, ਉਹਨੇ ਉਹ ਵੀ ਪੜ੍ਹਾਈ। ਜਦੋਂ ਸਕੂਲ ਜਾਂਦੀਆਂ, ਖੋਲ੍ਹਣ ਜਾਂਦੀਆਂ, ਘਰਾਂ 'ਚ ਵੀ ਦਾਖਲੇ ਵਾਸਤੇ ਜਾਂਦੀਆਂ ਵੀ ਅਸੀਂ ਸਕੂਲ ਖੋਲ੍ਹਿਆ ਜਾਓ, ਕੋਈ ਤਿਆਰ ਨਹੀਂ ਸੀਗਾ। ਆਹ ਹਾਲਤ ਸੀ ਇਸਤਰੀਆਂ ਦੀ।
ਤੇ ਫੇਰ ਵੀ ਜਦੋਂ ਪੜ੍ਹਾਉਣ ਜਾਂਦੀਆਂ ਨਾ, ਉਹਦੇ ਤੇ ਜਿਹੜੀਆਂ ਉੱਚ ਸ਼੍ਰੇਣੀ ਦੀਆਂ ਔਰਤਾਂ ਸੀਗੀਆਂ, ਉਹਦੇ ਤੇ ਗੋਹਾ ਸਿੱਟਦੀਆਂ ਤੀਆਂ। ਉਹ ਇੱਕ ਦਿਨ ਗਈ ਤਾਂ ਦੂਜੇ ਦਿਨ ਦੂਜੀ ਸਾੜੀ ਲੈ ਕੇ ਜਾਣ ਲੱਗ ਗਈ, ਇੱਕ ਜਾ ਕੇ ਧੋ ਕੇ ਸੁੱਕਣੀ ਪਾ ਦਿੱਤੀ। ਜਦੋਂ 10, 5, 7 ਬੱਚੇ ਹੋ ਗਏ ਉਹਨਾਂ ਕੋਲੇ, ਤਾਂ ਉਹਨਾਂ ਨੂੰ ਪੜ੍ਹਾਉਣ ਲੱਗ ਗਏ ਉਹ। ਜੇ ਆਪਣੇ ਸਮਾਜ ਦੇ ਵਿੱਚ ਦੇਖਿਆ ਜਾਵੇ ਤਾਂ ਹਿੰਦੁਸਤਾਨ ਦੀ ਪਹਿਲੀ ਇਸਤਰੀ ਸੀ ਜਿਹੜੀ ਸੀਗੀ, ਮਹਾਤਮਾ ਜੋਤੀਰਾਓ ਫੂਲੇ ਦੇ ਘਰ ਵਾਲੀ ਸਾਵਿਤਰੀ ਬਾਈ ਫੂਲੇ ਸੀ। ਮੁਸਲਮਾਨਾਂ ਦੇ ਵਿੱਚ ਫਾਤਮਾ ਸ਼ੇਖ ਸੀ, ਜਿਹਨੇ ਉਹ ਸਕੂਲ ਬਣਾਉਣ ਵਾਸਤੇ ਉਹਨਾਂ ਨੂੰ ਜਗ੍ਹਾ ਦਿੱਤੀ ਸੀ। ਕਿਉਂਕਿ ਇਹ ਇੱਥੇ ਹੀ ਨਹੀਂ ਹੋਇਆ, ਉੱਥੇ ਉਹਦੇ ਤੇ ਬਹੁਤ, ਮਤਲਬ ਉਹਨੇ ਕੀ ਕੀਤਾ, ਉਦੋਂ ਬਾਅਦ 'ਚ ਅੱਗੇ ਜਾ ਕੇ ਜਿਹੜੀਆਂ ਵਿਧਵਾਵਾਂ ਇਸਤਰੀਆਂ ਹੋ ਜਾਂਦੀਆਂ ਸੀ, ਰੇਪ ਤਾਂ ਉਹਨਾਂ ਨਾਲ ਵੀ ਹੁੰਦੇ ਸੀ, ਜਿਹੜੀ ਉਹਨਾਂ ਦੇ ਬੱਚਾ ਠਹਿਰ ਜਾਂਦਾ, ਉਹ ਕਹਿੰਦੇ ਵੀ ਉਹਨਾਂ ਨੇ ਆਸ਼ਰਮ ਖੋਲ੍ਹਿਆ ਇੱਕ, ਵੀ ਤੁਸੀਂ ਇੱਥੇ ਆ ਕੇ ਬੱਚਾ ਪੈਦਾ ਕਰ ਸਕਦੀਆਂ ਹੋ, ਤੁਹਾਡੀ ਕਿਸੇ ਨੂੰ ਨਹੀਂ ਬਾਹਰ ਪਤਾ ਲੱਗਦਾ, ਤੁਸੀਂ ਉਰੇ ਰਹੋ 9 ਮਹੀਨੇ, 8 ਮਹੀਨੇ, 10 ਮਹੀਨੇ, ਵੀ ਜੇ ਤੁਸੀਂ ਆਪਦਾ ਬੱਚਾ ਲਿਜਾਣਾ ਚਾਹੁੰਦੇ ਹੋ ਲੈ ਜਾਓ, ਨਹੀਂ ਆਸ਼ਰਮ ਦੇ ਵਿੱਚ ਛੱਡ ਜਾਓ, ਅਸੀਂ ਆਪੇ ਪਾਲਾਂਗੇ ਉਹਨੂੰ। ਇਹ ਮਹਾਤਮਾ ਜੋਤੀਰਾਓ ਫੂਲੇ ਦੀ, ਸਾਵਿਤਰੀ ਬਾਈ ਫੂਲੇ ਦੀ ਇਸ ਗੱਲ ਨੂੰ ਦੇਣ ਹੈ। ਸਾਡੇ ਸਮਾਜ ਦੇ ਵਿੱਚ ਇਹੋ ਜਿਹਾ ਸਮਾਂ ਵੀ ਰਿਹਾ, ਜਿਹੜੇ ਮੇਰੇ ਦੋਸਤ ਨੇ, ਕਿਉਂਕਿ ਇੱਥੇ ਜਿਹੜੀਆਂ ਸਾਡੀਆਂ ਬ੍ਰੈਸਟ ਦੇ ਉੱਤੇ ਟੈਕਸ ਲਾਤਾ ਸੀ, ਤੁਹਾਨੂੰ ਸ਼ਾਇਦ ਕਿਸੇ ਨੇ ਪੜ੍ਹਿਆ ਹੋਵੇ, ਸਾਊਥ ਦੇ ਵਿੱਚ ਸਭ ਤੋਂ ਜ਼ਿਆਦਾ ਸੀਗਾ ਆਪਣੇ ਜਿਹੜਾ ਹੈਗਾ ਸੀ ਇੱਥੇ ਮਹਾਰਾਸ਼ਟਰ ਦੇ ਵਿੱਚ। ਜਦੋਂ ਆਪਣੇ ਸ਼ਿਵਾਜੀ ਮਰਾਠੇ ਤੋਂ ਬਾਅਦ ਹਕੂਮਤ ਆਈ, ਉਹਨਾਂ ਨੇ ਬ੍ਰੈਸਟ ਦੇ ਉੱਤੇ ਟੈਕਸ ਲਾਤਾ। ਟੈਕਸ ਕੀ ਲਾਤਾ? ਦੇਖ ਕੇ ਦਿੰਦੇ ਤੇ ਕਹਿੰਦੇ ਤੇਰੀ ਤਾਂ ਛਾਤੀ ਵੱਡੀ ਹੈ, ਤੈਨੂੰ ਵੱਧ ਟੈਕਸ ਦੇਣਾ ਪਊਗਾ। ਇਸਤਰੀਆਂ ਦੀ ਇਹ ਹਾਲਤ ਸੀਗੀ। ਉੱਥੇ ਨੰਗੇਲੀ ਬਾਈ ਸੀਗੀ ਇੱਕ। ਨੰਗੇਲੀ ਬਾਈ ਨੇ ਕੀ ਕੀਤਾ? ਕਹਿੰਦੀ ਜਦੋਂ ਕਹਿੰਦੀ ਵੀ ਉਹ ਜਿਹੜੀ ਛਾਤੀ ਨਹੀਂ ਢੱਕ ਸਕਦੀਆਂ, ਉਹ ਕੱਲਾ ਕੱਲਾ ਇੱਥੇ ਕੱਪੜਾ ਪਹਿਨਦੀਆਂ ਸੀਗੀਆਂ। ਜੁਰਮ ਸੀ ਉਹ, ਜਿਹਨੇ ਛਾਤੀ ਢੱਕਣੀ ਹੈ ਉਹਨੂੰ ਟੈਕਸ ਦੇਣਾ ਪੈਂਦਾ। ਨੰਗੇਲੀ ਬਾਈ ਆਪਣੀ ਛਾਤੀ ਢੱਕਦੀ ਸੀਗੀ, ਅਣਖ ਵਾਲੀ ਔਰਤ ਸੀ ਉਹ। ਜਦੋਂ ਛਾਤੀ ਢੱਕੀ ਤੇ ਉਹ ਆਏ ਟੈਕਸ ਲੈਣ ਵਾਸਤੇ, ਕਿਉਂਕਿ ਉਹ ਹੱਥ ਲਾ ਕੇ ਦੇਖਦੇ ਸੀ ਵੀ ਤੇਰੀ ਤਾਂ ਛਾਤੀ ਵੱਡੀ ਹੈ, ਟੈਕਸ ਤੈਨੂੰ ਵੱਧ ਦੇਣਾ ਪਊਗਾ। ਉਹਨੇ ਕੀ ਕੀਤਾ? ਉਹ ਗਈ ਅੰਦਰ, ਕਹਿੰਦੀ ਠਹਿਰੋ ਮੈਂ ਟੈਕਸ ਲੈ ਕੇ ਆਉਣੀ ਆ। ਜਦੋਂ ਟੈਕਸ ਵਾਲੇ ਅਧਿਕਾਰੀ ਆਏ ਨਾ, ਉਹ ਜਾ ਕੇ ਆਪਣੀ ਛਾਤੀ ਕੱਟ ਕੇ ਕੇਲੇ ਦੇ ਰੁੱਖ ਤੇ ਪੱਤੇ ਤੇ ਰੱਖ ਲਏ, ਕਹਿੰਦੇ ਲਓ ਤੁਹਾਡਾ ਟੈਕਸ ਲਓ। ਉਹ ਇੰਨੀ ਮੂਵਮੈਂਟ ਫੜ ਗਈ ਮਹਾਰਾਸ਼ਟਰ ਦੇ ਵਿੱਚ, ਤਾਂ ਉਹ ਉੱਥੇ ਦੀ ਸਰਕਾਰ ਨੂੰ, ਪੇਸ਼ਵਾ ਸਰਕਾਰ ਜਿਹੜੀ ਹੋਈ ਸੀ, ਉਹਨਾਂ ਨੂੰ ਟੈਕਸ ਵਾਪਸ ਲੈਣਾ ਪਿਆ, ਕਿਉਂਕਿ ਇਸਤਰੀਆਂ ਨੇ ਜਿਹੜੀਆਂ ਜੱਦੋ-ਜਹਿਦ ਕਰਦੀਆਂ ਨੇ। ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦਾ, ਹਿੰਦੁਸਤਾਨ ਦੇ ਵਿੱਚ ਸਾਨੂੰ ਸੁੱਤਿਆਂ ਪਿਆਂ ਨੂੰ ਵੋਟ ਦਾ ਅਧਿਕਾਰ ਮਿਲ ਗਿਆ। ਜਿੰਨੀਆਂ ਵੀ ਔਰਤਾਂ ਸੀਗੀਆਂ ਹਿੰਦੂ ਸਮਾਜ ਦੇ ਵਿੱਚ, ਇਹਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਪਰ ਇੰਗਲੈਂਡ ਦਾ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ, ਉਹਨਾਂ ਨੂੰ ਪਤਾ ਹੈ ਵੀ 18 ਸਾਲ ਜੱਦੋ-ਜਹਿਦ ਕੀਤੀ ਇਸਤਰੀਆਂ ਨੇ ਵੋਟ ਵਾਸਤੇ, ਵੋਟ ਦੇ ਅਧਿਕਾਰ ਵਾਸਤੇ, 1910 ਤੋਂ ਲਾ ਕੇ 1928 ਤੱਕ, ਜਿਹਦੀ ਮਹਾਰਾਣੀ, ਹਾਂ, ਉਹ ਵੀ ਨਾਲ ਸੀ ਉਹਨਾਂ ਦੇ, ਮਹਾਰਾਜਾ ਰਣਜੀਤ ਸਿੰਘ ਦੀ ਪੋਤੀ, ਕਿਉਂਕਿ ਉਹ ਉੱਥੋਂ ਨੂੰ ਆਪਣੇ ਵਜ਼ੀਫਾ ਲੱਗਿਆ ਸੀਗਾ, ਖਰਚ ਦੀ ਕੋਈ ਦਿੱਕਤ ਨਹੀਂ ਸੀਗੀ, ਉਹਨੂੰ ਛੇਤੀ ਗ੍ਰਿਫਤਾਰ ਵੀ ਨਹੀਂ ਸੀ ਕਰ ਸਕਦੇ। ਤੇ ਫਿਰ ਫਸਟ ਵਰਲਡ ਵਾਰ ਲੱਗ ਗਈ। ਉਹਨਾਂ ਨੇ ਉਹ ਫਸਟ ਵਾਰ 'ਚ ਕੀ ਕੀਤਾ? ਆਪਣੀ ਜੱਦੋ-ਜਹਿਦ ਨੂੰ ਬੰਦ ਕਰਤਾ ਵੀ ਸਾਡੇ ਤੇ ਦੇਸ਼ ਤੇ ਸੰਕਟ ਹੈ, ਬੰਦ ਕਰ ਦਿਓ। ਜਦੋਂ ਉਹ ਉਦੋਂ ਬਾਅਦ ਫੇਰ ਬੀੜਾ ਚੱਕ ਲਿਆ 1928 ਦੇ ਵਿੱਚ ਉਹਨਾਂ ਨੂੰ, ਇਸਤਰੀਆਂ ਨੂੰ, ਕਿਉਂਕਿ ਜਦੋਂ ਆਉਂਦੀ ਸੀ ਘੋੜੇ ਤੇ ਚੜ੍ਹ ਕੇ ਜਲੂਸ ਕੱਢਦੀਆਂ ਤੇ ਲਤੜ ਦਿੰਦੇ ਘੋੜੇ ਨੂੰ, ਉੱਪਰ ਦੀ ਲੰਘ ਜਾਂਦੀਆਂ। ਇਹ ਸਾਡਾ ਜਿਹੜੀਆਂ ਇਸਤਰੀਆਂ ਨੇ ਨਾ, ਉਹਨਾਂ ਨੂੰ ਵੀ ਜਾਗਣਾ ਪਊਗਾ ਤੇ ਸਾਡੇ ਸਮਾਜ ਦੇ ਬਰਾਬਰ ਦੇ, ਤਾਂ ਹੀ ਸਾਨੂੰ ਅਧਿਕਾਰ ਮਿਲਣਗੇ। ਤੇ ਜੇ ਸਵਿਤਰੀ ਬਾਈ ਫੂਲੇ, ਨੰਗੇਲੀ ਬਾਈ ਬਣਨਾ, ਤਾਂ ਉਹਨਾਂ ਨੂੰ ਫੇਰ ਹੀ ਸਾਡੇ ਅਧਿਕਾਰ ਲੈ ਸਕਦੀਆਂ ਨੇ, ਨਹੀਂ ਸਾਡਾ ਸਮਾਜ ਜਿਹੜਾ ਪੁਰਸ਼ ਸਮਾਜ ਆ, ਅਜੇ ਵੀ ਉਹਨਾਂ ਨੂੰ ਦਬਾ ਕੇ ਰੱਖਦਾ ਹੈ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।